ਸ਼ਿੰਦੇ।
ਇਹ ਮੇਰਾ ਸਾਲਾ ਕਿੱਥੋਂ ਆ ਗਿਆ? ਚੈਨ ਨਾਲ ਭਾਂਡੇ ਵੀ ਨਹੀਂ ਮਾਂਜਣ ਦਿੰਦੇ। ਹਾਂ ਵੀ, ਆਜੋ ਆਜੋ। ਉਹ ਆ
ਤੈਨੂੰ ਜਦੋਂ ਦੇਖਦਾ ਤੂੰ ਰਸੋਈ ਚੋਂ ਨਿਕਲਿਆ ਆਉਣਾ ਮੈਂ।
ਓਏ, ਉਹ ਤਾਂ ਪਾਣੀ ਜਿਹਾ ਪੀਂਦਾ ਸੀ, ਡਾਕਟਰ ਕਹਿੰਦੇ ਗਰਮੀ ਬੜੀ ਆ, ਪਾਣੀ ਪੀਆ ਕਰੋ।
ਚੱਲ।
ਆ ਜਾ, ਬਹਿਨੇ ਆ ਜਾ।
ਵਧੀਆ ਵਧੀਆ।
ਐਕਸ਼ਨ। ਹੋਰ ਫਿਰ ਕੁਝ ਖਾਣਾ ਪੀਣਾ?
ਬਸ ਕੁਝ ਨਹੀਂ ਖਾਣਾ, ਬੜੀ ਮੁਸ਼ਕਲ ਨਾਲ ਮੈਂ ਘਰੇ ਮਿਲਿਆ ਤੂੰ।
ਉਹ ਯਾਰ, ਬਿੰਦਰ ਕਾ ਕੱਲ ਰੌਲਾ ਜਿਹਾ ਸੀ, ਉਹ ਐਸਐਚਓ ਕਹਿੰਦਾ ਫਿਰ ਤੇਰੇ ਬਿਨਾ ਨਿਮੇੜਦੇ ਨਹੀਂ, ਫਿਰ ਮੈਂ ਆਖਿਆ ਚੱਲ ਆ ਜਾਂਦੇ ਆ।
ਆ ਮੇਰੀ ਗੱਲ ਸੁਣਿਓ।
ਹਾਂਜੀ।
ਆ ਕਿੱਦਾਂ ਧੋਤਾ ਤੁਸੀਂ ਗਲਾਸ? ਗੋਡੇ ਗੋਡੇ ਸਾਬਣ ਲੱਗੇ ਤੇ ਮਾੜਾ ਮੋਟਾ ਚੱਜ ਨਾਲ ਧੋ ਲਿਆ ਕਰੋ।
ਉਹ ਤਾਂ ਕਦੀ ਕਦੀ ਧੋ ਲੈਂਦੇ ਆ।
ਮੈਂ ਤਾਂ ਕੁਝ ਨਹੀਂ ਕਿਹਾ।
ਅੱਛਾ।
ਹੂੰ।
ਚੱਲ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣਾ।
ਮੈਂ ਤਾਂ ਇਹਦੇ ਕੋਲ ਆਇਆ ਸੀਗਾ ਵੀ ਮੇਰਾ ਘਰ ਵਾਲੀ ਨਾਲ ਰੌਲਾ ਚੱਲਦਾ, ਵੀ ਮੈਂ ਕੰਮ ਕਰਾਉਂਦੀ ਹੈ ਘਰ ਵਾਲੀ ਮੇਰੇ ਤੋਂ। ਇਹ ਪਤੰਦਰ ਆਪ ਕੰਮ ਕਰਦਾ ਫਿਰਦਾ। ਆਪਾਂ ਵੀ ਚੱਲਦੇ ਛੱਡ ਪਰੇ। ਚੰਗਾ, ਮੈਂ ਜਾਣਾ ਫਿਰ ਹੈ।